ਕਿਹੜੀ? ਉਹ ਕਹਿੰਦਾ ਸੀ ਜਿਹੜੇ ਵਿਵਹਿਤ ਪੂਰਵ ਕਾਲ शुभ कर्म और अशुभ कर्म स्वर्ग प्राप्ति और नरक प्राप्ति के हेतु हैं, तैसे विवहित हित पूर्व काल में जो सर्प का ज्ञान सो भी रज्जु में सर्प अध्यास का हेतु है। ਜਿਹੜਾ ਪੂਰਵ ਰੂਪ ਵਿੱਚ ਸੱਪ ਦੇਖਿਆ ਸੀ ਉਹ ਅਧਿਆਸ ਦਾ ਹੇਤੂ ਹੈ, ਇਹ ਕਹਿੰਦਾ ਸਿਧਾਂਤੀ ਕਹਿੰਦਾ ਸੋ ਵਾਰਤਾ ਬਣੇ ਨਹੀਂ, ਕਿਉਂਕਿ जैसे नष्ट ज्ञान और नष्ट कर्म से अध्यास और स्वर्ग नरक की प्राप्ति अंगीकार करी, तैसे मृत कुलाल और नष्ट दंड से भी घट हुआ चाहिए। ਸੁਣਿਆ ਇਹਨੇ ਤਾਂ ਮੈਂ ਤੁਹਾਨੂੰ ਦੱਸਾਂ। ਉਹ ਕਹਿੰਦਾ ਜਿਸ ਤਰ੍ਹਾਂ ਤੁਸੀਂ ਨਸ਼ਟ ਗਿਆਨ ਔਰ ਨਸ਼ਟ ਕਰਮ ਤੇ ਅਧਿਆਸ ਔਰ ਸਵਰਗ ਨਰਕ ਕੀ ਪ੍ਰਾਪਤੀ ਅੰਗੀਕਾਰ ਕੀਤੀ ਹੈ, ਮੰਨੀ ਹੈ, ਤੈਸੇ ਵੀ ਮ੍ਰਿਤ ਕੁਲਾਲ ਤੇ ਡੰਡਾ ਇਹਨਾਂ ਤੋਂ ਘੜਾ ਬਣਨਾ, ਇਹਨਾਂ ਤੋਂ ਬਿਨਾਂ ਵੀ ਘੜਾ ਬਣਨਾ ਚਾਹੀਦਾ। ਬਣੂਗਾ ਨਹੀਂ? ਸਿਧਾਂਤੀ ਕਹਿ ਰਿਹਾ ਕਿਉਂਕਿ जैसे रज्जु में सर्प अध्यास तै विवहित पूर्व काल में सर्प का ज्ञान है। ਜਿਹਦੇ ਚ ਰੱਸੀ 'ਚ ਸਾਨੂੰ ਸਰਪ ਦੀ ਪ੍ਰਤੀਤੀ ਹੋਈ, ਅਧਿਆਸ ਹੋਇਆ, ਸਰਪ ਅਸੀਂ ਪਹਿਲਾਂ ਦੇਖਿਆ ਸੀ, ਸਾਨੂੰ ਸਰਪ ਦਾ ਗਿਆਨ ਹੈਗਾ ਸੀ। ਔਰ ਸਵਰਗ ਨਰਕ ਕੀ ਪ੍ਰਾਪਤੀ ਤੇ ਵਿਵਹਿਤ ਪੂਰਵ ਕਰਮਾਂ ਨੇ ਸ਼ੁਭ ਸ਼ੁਭ ਕਰਮ ਹੈ, ਤੈਸੇ ਘਟ ਤੇ ਵਿਵਹਿਤ ਪੂਰਵ ਕਾਲ में ਨਸ਼ਟ ਦੰਡ ਔਰ ਮ੍ਰਿਤ ਕੁਲਾਲ ਵੀ ਹੈ। ਜਿੱਦਾਂ ਮਾੜੇ ਚੰਗੇ ਕਰਮ ਸਵਰਗ ਨਰਕ ਦੀ ਪ੍ਰਾਪਤੀ ਤੋਂ ਪਹਿਲਾਂ ਹੋਏ ਹੈ, ਇਸੇ ਤਰ੍ਹਾਂ ਘੜਾ ਬਣਨ ਵਿੱਚ ਵੀ ਕੁਲਾਲ ਕੁਮ੍ਹਾਰ ਮਿੱਟੀ ਜਿਹੜੀ ਆ ਪਹਿਲਾਂ ਹੈ ਸਨ, ਤਾਂ ਘੜਾ ਬਣਿਆ, ਉਹਦਾ ਬਣ ਨਹੀਂ ਸਕਦਾ। ਤਿਨ ਮੈਂ ਵੀ ਘਟ ਹੁਆ ਚਾਹੀਏ ਸੋ ਹੋਵੇ ਨਹੀਂ। ਕਹਿੰਦਾ ਠੀਕ ਹੈ, ਸ਼ੁਭ ਅਸ਼ੁਭ ਕਰਮ ਤਾਂ ਅਸੀਂ ਪਹਿਲਾਂ ਕੀਤੇ ਸੀ, ਉਹਦੇ ਨਾਲ ਨਰਕ ਸਵਰਗ ਹੋ ਗਿਆ, ਪਰ ਘੜਾ ਬਣਨ ਤੋਂ ਪਹਿਲਾਂ ਇਹ ਪਦਾਰਥ ਹੈਗੇ ਨਹੀਂ, ਤਾਂ ਘੜਾ ਬਣਨ ਦੇ ਵੇਲੇ ਇਹ ਪਦਾਰਥ ਸੀਗੇ, ਜੇ ਪਦਾਰਥ ਨਾ ਹੋਣ ਤਾਂ ਘੜਾ ਬਣਨਾ ਚਾਹੀਦਾ, ਪਰ ਨਹੀਂ ਬਣਦਾ। ਹੁਣ ਸਵਰਗ ਨਰਕ ਤਾਂ ਆਦੇਸ਼ ਹੈਗੇ ਨੇ, ਦੇਖੇ ਹੀ ਨਹੀਂ, ਉਹ ਮੰਨਣ ਵਿੱਚ ਹੈ ਵੀ ਮਾੜੇ ਕਰਮ ਦਾ ਫਲ ਨਰਕ ਹੈ ਤੇ ਚੰਗੇ ਦਾ ਸਵਰਗ ਹੈ। ਪਰ ਇੱਥੇ ਤਾਂ ਘੜਾ ਪ੍ਰਤੱਖ ਹੈ, ਘੜਾ ਪ੍ਰਤੱਖ ਹੈ, ਘੜੇ ਨੂੰ ਬਣਾਉਣ ਲਈ ਮਿੱਟੀ ਦੀ ਲੋੜ ਹੈ, ਮਿੱਟੀ ਵੀ ਪ੍ਰਤੱਖ ਹੈ, ਡੰਡਾ ਵੀ ਸਾਹਮਣੇ ਹੈ, ਕੁਲਾਲ ਵੀ ਸਾਹਮਣੇ, ਘੁਮਿਆਰ ਵੀ ਮੋਹਰੇ ਬੈਠਾ। ਜਾਂ ਤੇ ਵਿਵਹਿਤ ਪੂਰਵ ਕਾਲ ਵਿੱਚ ਜੋ ਵਸਤੂ ਹੋਵੇ ਸੋ ਹੇਤੂ ਨਹੀਂ, ਹੇਤੂ ਨਹੀਂ ਹੈ। ਕਿਉਂ?
किंतु अव्यवहित पूर्व काल में जो वस्तु ਹੋਵੇ ਸੋਈ ਹੇਤੂ ਹੋਵੇ। ਅਵਿਵਹਿਤ ਕਾਲ ਵਿੱਚ, ਵਿਵਹਿਤ ਕਾਲ ਚ ਨਹੀਂ, ਉਹ ਵਸਤੂ ਜਿਹੜੀ ਹੋਊਗੀ ਉਹ ਹੇਤੂ ਹੋਈ। शुभ अशुभ कर्म भी कालांतर भावी जो स्वर्ग नरक की प्राप्ति के हेतु नहीं, किंतु शुभ कर्म तो अपने ते अव्यवहित उत्तर काल में धर्म की उत्पत्ति करे। ਸ਼ੁਭ ਕਰਮਾਂ ਦੇ ਕਰਨੇ ਨਾਲ ਆਦਮੀ 'ਚ ਧਰਮ ਦੀ ਉਤਪਤੀ ਹੁੰਦੀ ਹੈ, ਸਵਰਗ ਨਹੀਂ ਪੈਦਾ ਹੁੰਦਾ। ਸਮਝਣਾ, ਮਿੱਟੀ ਨਾਲ ਘੜਾ ਬਣਿਆ, ਪਾਣੀ ਪਾਣੀ ਨਹੀਂ ਬਣਿਆ, ਪਾਣੀ ਬਾਅਦ ਚ। ਇਹ ਕਹਿੰਦਾ ਅਵਿਵਹਿਤ ਕਰਮ ਜਿਹੜੇ ਹੈ ਉੱਤਰ ਕਾਲ ਵਿੱਚ ਧਰਮ ਦੀ ਉਤਪਤੀ ਕਰਦੇ ਆ, ਨਾ ਕਿ ਉਹ ਸਵਰਗ ਪੈਦਾ ਕਰਦੇ ਆ। ਅਸ਼ੁਭ ਕਰਮ ਅਧਰਮ ਕੀ ਉਤਪਤੀ ਕਰੇ, ਔਰ ਸੋ ਧਰਮ ਤੇ ਅਧਰਮ ਅੰਤঃਕਰਨ ਵਿਖੇ ਰਹਿੰਦੇ, ਤਿਨ ਤੇ ਕਾਲਾਂਤਰ ਮੇਂ ਸਵਰਗ ਔਰ ਨਰਕ ਕੀ ਪ੍ਰਾਪਤੀ ਹੋਵੇ, ਇਹਦੇ ਚ ਰਹਿੰਦੇ ਆ। ਤੈਸੇ ਅਨੰਤਰ ਧਰਮ ਦਾ ਧਰਮ ਕਾ ਨਾਸ਼ ਹੋਵੇ ਹੈ। इस अभिप्राय से ही शास्त्र में शुभ कर्म और अशुभ कर्म और पूर्व द्वारा फल के हेतु कहे हैं, ਸਾਖਸ਼ਾਤ ਨਹੀਂ ਹੈਗੇ। ਮਿੱਟੀ ਘੜੇ ਦਾ ਪ੍ਰਾਪਤੀ ਚ ਸਾਖਸ਼ਾਤ ਹੈ। ਸ਼ੁਭ ਕਰਮ ਸਵਰਗ ਦੀ ਪ੍ਰਾਪਤੀ ਵਾਸਤੇ ਸਾਖਸ਼ਾਤ ਨਹੀਂ ਹੈ। ਸ਼ੁਭ ਕਰਮ ਹੁਣ ਕੀਤੇ ਹੈ, ਮੌਤ ਬਾਅਦ ਜਣੀ ਹੈ, ਉਹ ਮਰਨ ਜਿਹੜਾ ਸਵਰਗ ਮਰਨ ਤੋਂ ਬਾਅਦ ਆ ਮਿਲਣਾ। ਇਹ ਕਹਿੰਦਾ ਜਿਹੜੇ ਅਵਿਹਿਤ ਕਰਮ ਹੈਗੇ ਆ, ਅਵਿਵਹਿਤ ਕਰਮ, ਉਹ ਸਿੱਧੇ ਹੇਤੂ ਨਹੀਂ ਪਰੰਤੂ ਧਰਮ ਕੇ ਹੇਤੂ ਹੈ। ਸ਼ੁਭ ਕਰਮਾਂ ਦੇ ਕਰਨ ਨਾਲ ਆਦਮੀ ਧਰਮੀ ਬਣਦਾ ਹੈ, ਧਰਮ ਚ ਪਰਪੱਕ ਹੁੰਦਾ, ਨਾ ਕਿ ਉਸ ਸਵਰਗ ਚ ਪਰਪੱਕ ਹੁੰਦਾ। ਇਹ ਗੱਲ ਕਹਿੰਦਾ। ਹੂੰ
ਸਵਰਗ ਤਾਂ ਜਿਵੇਂ ਰਿਜ਼ਲਟ ਹੈ ਹਨਾ ਜੀ,
ਉਹ ਤਾਂ ਬਾਅਦ ਚ ਪ੍ਰਾਪਤ ਹੋਣਾ ਨਾ।
ਹਾਂਜੀ, ਰਿਜ਼ਲਟ ਹੈ ਉਹ, ਪਹਿਲਾਂ ਤਾਂ ਸਾਰੀ।
ਹੂੰ तैसे अनंतर धर्म अधर्म का नाश होवे। इस अभिप्राय से शास्त्र से शुभ कर्म और अशुभ कर्म अपूर्व द्वारा फल के हेतु कहे, साक्षात नहीं। ਅਪੂਰਵ ਨਾਮ ਧਰਮ ਧਰਮ ਕਾ ਹੈ, ਕਰਨ ਤੋਂ ਪਹਿਲਾਂ ਧਰਮ ਜਾਂ ਅਧਰਮ ਕਰਨ ਤੋਂ ਪਹਿਲਾਂ ਅਪੂਰਵ। ਔਰ ਅਦ੍ਰਿਸ਼ਟ ਵੀ ਤਿਨਕੂ ਕਹੈ, ਜਿਹੜਾ ਦੇਖਿਆ ਨਹੀਂ। ਔਰ ਪੁੰਨ ਪਾਪ ਵੀ ਤਿਨਕੂ ਹੀ ਕਹੇ, ਦੇਖੇ ਨਹੀਂ। ਪੁੰਨ ਪਾਪ ਦੇਖਿਆ ਕਿ ਨਹੀਂ? ਕਹੂੰ ਧਰਮ ਅਧਰਮ ਕੀ ਜਨਕ ਜੋ ਸ਼ੁਭ ਸ਼ੁਭ ਕਿਰਿਆ, ਤਾਂ ਕੋਈ ਵੀ ਧਰਮ ਧਰਮ ਕਹੇ। ਧਰਮ ਕੀ ਹੈ? ਮਾੜਾ ਕਰਮ ਦਾ ਪਤਾ ਲੱਗਦਾ, ਹਾਂ ਚੋਰੀ ਕਰਦਾ ਕਹਿੰਦੇ ਆ ਧਰਮ ਹੈ। ਯਾਰੀ ਕਰਦਾ, ਠੱਗੀ ਕਰਦਾ, ਪਰਾਈ ਔਰਤ ਕੋਲ ਜਾਂਦਾ, ਅਧਰਮ ਹੈ। ਹਾਂਜੀ, ਪੁੰਨ ਦਾਨ ਕਰਦਾ, ਸੁੱਚ ਸੰਜਮ ਕਰਦਾ, ਗੁਰਦੁਆਰੇ ਜਾਂਦਾ, ਕਹਿੰਦਾ ਧਰਮ ਕਰਦਾ। ਹੂੰ ਇਹਨਾਂ ਕਿਰਿਆ ਦੇ ਕਰਨਾ ਧਰਮ ਅਧਰਮ ਦੀ ਉਹ ਲਾਈਨ ਖਿੱਚੀ ਜਾਂਦੀ ਹੈ। ਜੈਸੇ ਕੋਈ ਸ਼ੁਭ ਕਿਰਿਆ ਕਰਤਾ ਹੋਵੇ, ਉਹਨੂੰ ਲੋਕ ਕਹਿੰਦੇ ਇਹ ਧਰਮੀ ਪੁਰਸ਼ ਹੈ, ਧਰਮ ਕਰਦਾ ਹੈ।
ਜੇ ਅਸ਼ੁਭ ਕਿਰਿਆ ਕਰਨੇ ਵਾਲਾ ਐਸਾ ਕਹੇ, ਇਹ ਅਧਰਮ ਕਰਦਾ। ਸ਼ੁਭ ਅਸ਼ੁਭ ਕਿਰਿਆ ਕਾ ਨਾਮ ਧਰਮ ਅਧਰਮ ਨਹੀਂ, ਕਿੰਤੂ ਸ਼ੁਭ ਅਸ਼ੁਭ ਜਿਹੜੀ ਕਿਰਿਆ ਆ ਧਰਮ ਧਰਮ ਕੀ ਜਨਕ ਹੈ। ਸ਼ੁਭ ਸ਼ੁਭ ਕਿਰਿਆ ਦਾ ਨਾਮ ਜਿਹੜਾ ਉਹ ਧਰਮ ਨਹੀਂ ਹੈਗਾ, ਪਰੰਤੂ ਧਰਮ ਨੂੰ ਜਨਾਉਣ ਵਾਲੀ ਹੈ। ਜੇ ਕੋਈ ਦਾਨ ਕਰਦਾ ਤਾਂ ਉਹ ਉਹਨੂੰ ਜਨਾਉਂਦਾ ਵੀ ਧਰਮੀ ਹੈ। ਦਾਨ ਧਰਮ ਨਹੀਂ ਹੈਗਾ, ਇਹ ਉਹਦੀ ਕਿਰਿਆ ਆ ਦਾਨ ਕਰਨਾ। ਜਦੋਂ ਕਿਰਿਆ ਕਰਦਾ ਤਾਂ ਉਹਨੂੰ ਉਹ ਧਰਮੀ ਕਹਿੰਦੇ। ਜਾਂ ਤੇ ਕਿਰਿਆ ਕੋ ਧਰਮ ਅਧਰਮ ਕਹੇ ਹੈ। ਜੈਸੇ ਆਜੂ ਕਾ ਵਰਧਕ ਜੋ ਘ੍ਰਿਤ ਹੈ ਤਾਕੂ ਸ਼ਾਸਤਰ ਮੇਂ ਆਜੂ ਕਹੇ। ਹੂੰ ਘੇ ਘੂ ਖਾਣ ਨਾਲ ਆਦਮੀ ਰਿਸ਼ਟ ਪੁਸ਼ਟ ਤਗੜਾ ਹੁੰਦਾ, ਤਾਂ ਉਹਨੂੰ ਕਹਿੰਦੇ ਆਜੂ ਹੈ, ਉਹਦੀ ਉਮਰ ਹੈ। ਤੋ ਕਹਿੰਦੇ ਤੈਸੇ ਹੀ ਘ੍ਰਿਤ ਤਰਲ ਪਦਾਰਥ ਹੈ, ਖਾਣ ਨਾਲ ਬੰਦਾ ਪੌਸ਼ਟਿਕ ਹੁੰਦਾ, ਕਹਿੰਦਾ ਇਹ ਆਜੂ ਵਰਧਕ ਹੈ, ਯਾਨੀ ਆਦਮੀ 'ਚ ਤਾਕਤ ਵਰਧਕ। इस रीति से अव्यवहित पूर्व काल से हेतु हुए हैं। रज्जु में सर्प अध्यास में अव्यवहित पूर्व काल में सर्प का ज्ञान है नहीं। जाते सर्प का ज्ञान रज्जु में सर्प अध्यास का हेतु नहीं, किंतु सर्प ज्ञान जन्य संस्कार ही रज्जु में सर्प अध्यास का हेतु है। ਜਿਹੜਾ ਸਰਪ ਦਾ ਗਿਆਨ ਜੰਨੇ ਸੰਸਕਾਰ ਪਹਿਲੇ ਸੀਗੇ ਸਾਨੂੰ, ਉਹ ਰੱਜੂ ਤੋਂ ਸਰਪ ਦਾ ਅਧਿਆਸ ਦੇ ਹੇਤੂ ਹੈ। ਜਿਹਨੇ ਸਰਪ ਪਹਿਲਾਂ ਨਹੀਂ ਦੇਖਿਆ ਉਹਨੂੰ ਰੱਸੀ ਵਿੱਚ ਸਰਪ ਪ੍ਰਤੀਤ ਨਹੀਂ ਹੋਏਗਾ। ਤੈਸੇ ਸੀਪੀ ਮੇ ਰੂਪਾ ਅਧਿਆਸ ਕਾ ਹੇਤੂ ਗਿਆਨ ਜੰਨੇ ਸੰਸਕਾਰ ਹੈ। ਜਿਸ ਬੰਦੇ ਨੂੰ ਪਤਾ ਵੀ ਚਾਂਦੀ ਚਿੱਟੀ ਹੁੰਦੀ ਹੈ, ਚਮਕਦੀ ਹੈ, ਉਸ ਬੰਦੇ ਨੂੰ ਸਿੱਪੀ ਵਿੱਚ ਚਾਂਦੀ ਦਾ ਭਰਮ ਪਏਗਾ, ਦੂਜੇ ਬੰਦੇ ਨੂੰ ਨਹੀਂ ਪਏਗਾ। ਇਸ ਰੀਤੀ ਸੇ ਸਾਰੇ ਸੰਸਕਾਰ ਹੀ ਅਧਿਆਸ ਕੇ ਹੇਤੂ ਹੈ। ਜਿਹੜੇ ਜਿਹੜੇ ਸੰਸਕਾਰ ਕਰਦਾ ਅਧਿਆਸ ਦੇ ਹੇਤੂ ਹੈ। ਵਸਤੂ ਕਾ ਗਿਆਨ ਸੰਸਕਾਰ ਕਾ ਹੇਤੂ ਹੈ। ਸੱਪ ਦਾ ਗਿਆਨ ਇੱਥੇ ਸੰਸਕਾਰ ਦਾ ਹੇਤੂ ਹੈ। ਚਾਂਦੀ ਦਾ ਗਿਆਨ ਇੱਥੇ ਸਿੱਪੀ ਚ ਸੰਸਕਾਰ ਦਾ ਹੇਤੂ ਹੈ। ਜੈਸੇ ਸ਼ੁਭ ਸ਼ੁਭ ਕਰਮ ਜਨਯ ਧਰਮ ਧਰਮ अंतःकरण में रहे हैं, तैसे वस्तु के ज्ञान जन्य संस्कार भी अंतःकरण में रहे हैं। ਵੇਦਾਂਤ ਵਾਲੇ ਨੇ ਇਹ ਕਹਿਣਾ ਆ ਵੀ ਸਾਡੀ ਬਿਰਤੀ ਨਿਕਸ ਕੇ ਉਹਦੇ ਆਕਾਰ ਨੂੰ ਪ੍ਰਾਪਤ ਹੁੰਦੀ ਹੈ, ਫਿਰ ਉਹਦਾ ਗਿਆਨ ਹੁੰਦਾ। ਜੇ ਬਿਰਤੀ ਜਿੱਥੇ ਬਿਰਤੀ ਨਹੀਂ ਗਈ ਨਹੀਂ ਟਿਕੀ, ਉਹਦਾ ਗਿਆਨ ਨਹੀਂ ਹੁੰਦਾ। ਜਾਂ ਪੁਰਸ਼ ਕੋ पूर्व सर्प का ज्ञान नहीं हुआ, ताके भी और वस्तु के ज्ञान के जन्य संस्कार तो है, परंतु रज्जु में सर्प का अध्यास होगा नहीं। ਉਹਨੂੰ ਹੋਰ ਤਾਂ ਗਿਆਨ ਹੈਗਾ, ਸੱਪ ਦਾ ਗਿਆਨ ਹੈ ਨਹੀਂ।
ਉਹਦੇ ਚ ਰਸ ਰੱਸੀ ਸੱਪ ਨਹੀਂ ਪ੍ਰਤੀਤ। ਜਾਂ ਵਸਤੂ ਕਾ ਅਧਿਆਸ ਹੋਵੇ ਤਾਂ ਕਿ ਸਜਾਤੀ ਵਸਤੂ ਕੇ ਗਿਆਨ ਕਾ ਸੰਸਕਾਰ ਅਧਿਆਸ ਕਾ ਹੇਤੂ ਹੈ। ਰੱਸੀ ਵਿੱਚ ਸਜਾਤੀ ਹੈ, ਉਹ ਵੀ ਸਿੱਧੀ, ਉਹ ਵੀ ਸਿੱਧਾ, ਵਿੰਗੀ, ਟੇਢੀ, ਗੋਲ ਤੇ ਭੂਰੀ ਕਾਲੀ, ਇਹ ਉਹਦੇ ਸਜਾਤੀ ਗੁਣ ਹੈਗੇ ਆ। ਰੱਸੀ ਵਿੱਚ ਸਜਾਤੀ ਗੁਣ ਹੈ, ਇਸ ਵਾਸਤੇ ਤੇ ਸੱਪ ਦਾ ਅਧਿਆਸ ਬਣਿਆ। ਜੇ ਉਹਦੀ ਥਾਂ ਕੱਪੜਾ ਪਿਆ ਹੋਵੇ, ਬੋਰੀ ਪਈ ਹੋਵੇ, ਇੱਟ ਪਈ ਹੋਵੇ, ਪੱਥਰ ਪਿਆ, ਗਲਾਸ, ਭਾਂਡਾ, ਥਾਲੀ ਕੁਝ ਪਿਆ ਹੋਵੇ, ਉਹਦੇ ਚ ਸਰਪ ਦਾ ਅਧਿਆਸ ਨਹੀਂ ਹੋਣਾ। ਇਸ ਵਾਸਤੇ ਕਹਿੰਦਾ ਤਾਂ ਕਿ ਸਜਾਤੀ ਵਸਤੂ ਕੇ ਗਿਆਨ ਕਾ ਸੰਸਕਾਰ ਅਧਿਆਸ ਕਾ ਹੇਤੂ ਹੈ, ਬਜਾਤੀ ਕੇ ਗਿਆਨ ਕੇ ਸੰਸਕਾਰ ਹੇਤੂ ਨਹੀਂ। ਰੱਸੀ ਸੰਸਕਾਰ ਦਾ ਹੇਤੂ ਹੈ, ਜੇ ਉੱਤੇ ਕਿਤਾਬ ਪਈ ਹੋਵੇ, ਇੱਟ ਪਈ ਹੋਵੇ, ਕੱਪੜਾ ਪਿਆ ਹੋਵੇ, ਉਹ ਹੇਤੂ ਨਹੀਂ। ਸਰਪ ਕੇ ਸਜਾਤੀ ਸਰਪ ਹੋਵੇ ਹੈ ਔਰ ਨਹੀਂ। सर्प का जाको पूर्व ज्ञान नहीं, अन्य वस्तु का ज्ञान, ताको भी सजाती वस्तु के ज्ञान जन्य संस्कार से अध्यास नहीं होवे। जाते रज्जु में सर्प का अध्यास होवे नहीं, नहीं होवे। सूक्ष्म अवस्था का नाम संस्कार है। इस रीति अध्यास से पूर्व जो सजाती वस्तु का ज्ञान ताके संस्कार अध्यास के हेतु है और नहीं। सत्य वस्तु को ज्ञान के संस्कार ही अध्यास के हेतु है। ਸਹੀ ਸੱਪ ਦੇਖਿਆ ਆ ਤਾਂ ਉਹਦੇ ਚ ਸੰਸਕਾਰ ਬਣੇ ਆ, ਇਹ ਅਧਿਆਸ ਦਾ ਹੇਤੂ ਹੈ। ਜੇ ਸਹੀ ਸੱਪ ਦਾ ਗਿਆਨ ਕਿਸੇ ਨੂੰ ਨਾ ਹੋਵੇ ਤਾਂ ਨਹੀਂ ਇਹ ਸੰਸਕਾਰ ਨਹੀਂ ਪੈਦਾ ਹੋਣਗੇ। ਮਿਥਿਆ ਵਸਤੂ ਕੇ ਗਿਆਨ ਕੇ ਨਹੀਂ और यह नियम नहीं। यह वार्ता छुहारे के दृष्टांत से प्रतिपादन करी है, जाते मिथ्या वस्तु के ज्ञान जन्य संस्कार भी अध्यास के हेतु है। ਜਿਹਨੂੰ ਝੂਠਾ ਕੋਈ ਅਸਲੀ ਛੁਹਾਰਾ ਨਹੀਂ ਦੇਖਿਆ, ਉਹਨੂੰ ਖਜੂਰ ਦਾ ਦਰਖਤ ਦਿਖਾਤਾ, ਤਾਂ ਉਹਨੂੰ ਖਜੂਰ ਦੇ ਦਰਖਤ ਨਾਲ ਵੀ ਇਹ ਮਿਥਿਆ ਸੰਸਕਾਰ ਪੈਦਾ ਹੋ ਸਕਦੇ ਆ ਵੀ ਇਹ ਛੁਹਾਰਾ ਹੈ ਕਿ ਖਜੂਰ ਹੈ। ਹਾਂਜੀ, ਫਰਕ ਦਾ ਇਹ ਕਹਿ ਰਿਹਾ ਜਾਂ ਤੇ ਮਿਥਿਆ ਵਸਤੂ ਕੇ ਗਿਆਨ ਜਨ ਸੰਸਕਾਰ ਵੀ ਅਧਿਆਸ ਕੇ ਹੇਤੂ ਹੈ। ਅਸਲੀ ਸਹੀ ਵਸਤੂ ਦੇ ਅਧਿਆਸ ਨਾਲ ਤਾਂ ਸੰਸਕਾਰ ਬਣਦੇ ਆ, ਪਰੰਤੂ ਝੂਠੀ ਵਸਤੂ ਕਿਸੇ ਨੂੰ ਦਿਖਾਤੇ, ਜਿੱਦਾਂ ਸੱਪ ਦੀ ਥਾਂ ਗੜੋਆ ਕਾ ਚੀਜ਼ ਦਿਖਾਤਾ, ਕਹਿੰਦਾ ਆਹ ਸੱਪ ਹੈ, ਉਹਦੇ ਥੋੜੇ ਰਲਦੇ ਆ ਨਾ, ਸਜਾਤੀ ਗੁਣ ਰਲਦੇ ਆ, ਤਾਂ ਉਹ ਕਹਿੰਦਾ ਯਾਰ ਛੋਟਾ ਸੱਪ ਹੈ, ਉਹਦੇ ਨਾਲ ਜਿਹੜੇ, ਹਾਲਾਂਕਿ ਉਹ ਗੜੋਆ ਆ, ਪਰ ਉਹ 'ਚ ਸੰਸਕਾਰ ਬਣ ਗਏ ਵੀ ਸੱਪ ਵਰਗਾ ਹੈ, ਹੋ ਸਕਦਾ ਉਹ ਹੋਵੇ, ਤਾਂ ਉਹਦੇ 'ਚ ਮਿਥਿਆ ਵਸਤੂ ਵਿੱਚ ਵੀ ਜਿਹੜੇ ਉਹਦੇ ਸੰਸਕਾਰ ਹੈ ਨਾ ਉਹ ਬਣ ਗਏ, ਅਧਿਆਸ ਦੇ ਹੇਤੂ ਬਣ ਗਏ। ਸੋ ਬੰਦ ਕੇ ਅਧਿਆਸ ਵਿਖੇ ਵੀ ਬਣੇ हैं ਕਾਹੇ ਤੇ ਜੋ ਹੰਕਾਰ ਸੇ ਆਦ ਲੈ ਕੇ ਅਨਾਤਮ ਵਸਤੂ ਔਰ ਤਾਕਾ ਗਿਆਨ ਬੰਦ ਕਹੀਏ।
ਆਤਮਾ ਤੋਂ ਬਿਨਾਂ ਸਾਰੇ ਅਨਾਤਮ ਵਸਤੂ ਹੈ, ਤੇ ਅਨਾਤਮ ਵਸਤੂ ਜਿਹੜੇ ਹੈ ਇਹਨਾਂ ਦਾ ਜਿਹੜਾ ਗਿਆਨ ਹੈ ਬੰਧ ਕਹੀਏ, ਨਾਸ ਕਰਨ ਵਾਲਾ ਗਿਆਨ ਹੀ ਹੈ। ਸੋ ਅਨਾਤਮ ਵਸਤੂ ਰੱਜੂਗਤ ਸਰਪ ਕੀ ਨਿਆਇ ਜਾਂ ਪ੍ਰਤੀਤ ਹੋਵੇ ਤਬ ਹੀ ਹੈ। ਰੱਸੀ ਜੇ ਰੱਸੀ ਸਾਹਮਣੇ ਸੀ ਤਾਂ ਹੋਇਆ, ਉਹੀ ਰੱਸੀ ਉਹ ਮੰਜੇ ਥੱਲੇ ਪਈ ਹੁੰਦੀ ਨਾ ਦੇਖਦੇ ਉਹਨੂੰ, ਫਿਰ ਨਹੀਂ ਸੀ ਅਧਿਆਸ ਹੁੰਦਾ।
ਵਿਅਕਤੀ ਦੇ।
और प्रतीत नहीं होगा तब नहीं। यह हमारा वेद सम्मत सिद्धांत है। इस कारण ते ही सुखोपति विषय सर्व प्रपंच का अभाव प्रतिपादन किया। ਸੁਖੋਪਤ ਅਵਸਥਾ ਵਿੱਚ ਕੁਛ ਨਹੀਂ ਆਉਂਦਾ, ਨਾ ਮਨ, ਨਾ ਅੰਤःਕਰਨ, ਨਾ ਬੁੱਧੀ, ਨਾ ਅੰਗ ਜਿਹੜੇ ਹੈਗੇ ਆ ਗਿਆਨ, ਗਿਆਨ ਤੇ ਜਿਹੜੇ ਕਰਮ ਇੰਦਰੇ, ਗਿਆਨ ਇੰਦਰੇ, ਸਾਰਿਆਂ ਦਾ ਅਭਾਵ ਹੁੰਦਾ, ਉੱਥੇ ਕੁਛ ਨਹੀਂ ਹੁੰਦਾ। ਇਸ ਵਾਸਤੇ ਕਹਿੰਦਾ ਜਿਹੜੀ ਆਪੋ ਸੁਖੋਪਤੀ ਵਿਸੈ ਸਰਬ ਪ੍ਰਪੰਚ ਕਾ ਅਭਾਵ, ਅਭਾਵ ਦਾ ਮਤਲਬ ਨਾ ਹੋਣਾ, प्रतिपादन किया है। सुखोपति में कोई पदार्थ प्रतीत होवे नहीं, जाते सर्व प्रपंच का सुखोपति में लय मना खात्मा हो जावे हैं। इसका नाम शास्त्र में दृष्ट सृष्टिवाद क्या है। दृष्टि ते सृष्टिवाद क्या है, देखा और अनदेखा, या अर्थ को आगे प्रतिपादन करेगा, क्या होगा सृष्टिवाद दृष्टिवाद। इस रीति से अनंत अहंकार आदिक जो तिनके ज्ञान उत्पन्न होवे हैं और लय होवे हैं, खत्म हो जाए, पैदा हुए खत्म है, अहंकार आदिक और तिनके ज्ञान की साथ ही उत्पत्ति लय होवे है और अहंकार आदि की प्रतीत की उत्पत्ति होवे, तब अहंकार आदि उनकी उत्पत्ति होवे और प्रतीत का लय होवे, तब अहंकार आदि का लय होवे। अहंकार आदि और तिनके ज्ञान का नाम अध्यास है। ਉਹ ਕਹਿੰਦਾ ਮੈਂ ਦੇਖਿਆ, ਤੇ ਜਿਹਨਾਂ ਦੇਖਿਆ ਮੈਨੂੰ ਪਤਾ ਨਹੀਂ। ਜੇ ਉਹਨੇ ਸੱਪ ਦੇਖਿਆ ਤਾਂ ਕਹਿੰਦਾ ਹਾਂ ਦੇਖਿਆ, ਇਹ ਅਧਿਆਸ ਦਾ ਕਾਰਨ ਬਣਿਆ। ਜੇ ਨਹੀਂ ਦੇਖਿਆ ਤਾਂ ਮੈਨੂੰ ਨਹੀਂ ਪਤਾ, ਕੁਛ ਨਹੀਂ ਮੈਨੂੰ ਪਤਾ। ਤੋ ਹੰਕਾਰ ਆਦਿਕ ਔਰ ਤਿਨਕੇ ਗਿਆਨ ਕਾ ਨਾਮ ਅਧਿਆਸ ਹੈ। ਸੱਪ ਦਾ ਦੇਖਣ ਦਾ ਗਿਆਨ ਤੇ ਹੰਕਾਰ ਦੇਖਣ ਮੈਂ ਦੇਖਿਆ, ਫਿਰ ਅਧਿਆਸ ਦੀ ਸਮੱਗਰੀ ਬਣੀ। ਇਹ ਵਾਰਤਾ ਅਨਿਰਵਚਨੀ ख्याति के प्रतिपादन में कहेंगे, ਉੱਥੇ ਆਊਗੀ ਅਨਿਰਵਚਨੀ ख्याति। यद्यपि ਹੰਕਾਰ ਸਾਖੀ ਭਾਸਿਆ ਹੈ, ਜੇ ਆਦਮੀ ਚ ਸਾਖੀ ਹੈਗਾ ਤਾਂ ਉਹਨੂੰ ਮਿੱਟੀ, ਸੋਨੇ, ਬੁਰਾਈ, ਚੰਗਾ, ਜ਼ਹਿਰ, ਪਾਪ ਦਾ ਗਿਆਨ ਹੋਊਗਾ। ये वार्ता विषय प्रतिपादन में कही है। जानते अहंकार की प्रतीति साक्षी रूप है, ताकि उत्पत्ति और लय बने नहीं, तथापि अहंकार का भी वृत्ति से ही साक्षी प्रकाश करे।
ਹੰਕਾਰ ਦਾ ਵੀ ਉਹਦੀ ਬਿਰਤੀ ਦੁਆਰਾ ਹੀ ਪਤਾ ਲੱਗਦਾ। ਕਹਿੰਦਾ ਬੰਦਾ ਬੈਠਾ, ਹੰਕਾਰ ਤਾਂ ਮੇਰੇ 'ਚ ਵੀ ਹੈਗਾ, ਤੁਹਾਡੇ 'ਚ ਵੀ ਹੈਗਾ, ਇੱਦਾਂ ਨਹੀਂ ਪਤਾ ਲੱਗਣਾ। ਜਦੋਂ ਤੁਹਾਡੀ ਬਿਰਤੀ ਬਦਲਣੀ ਹੈ, ਫਿਰ ਬਿਰਤੀ ਦੁਆਰਾ ਪਤਾ ਲੱਗਣਾ। तो बिरती से ही साक्षी प्रकाश करे हैं, साक्षात नहीं। ਹੰਕਾਰ ਵੀ ਬਿਰਤੀ ਰਾਹੀਂ ਆਉਂਦਾ ਬਾਹਰ। ਤੋ ਤਾਂ ਬਿਰਤੀ ਕੀ ਉਤਪਤੀ ਲੈ ਹੋਵੇ ਹੈ। ਜਦੋਂ ਹੰਕਾਰ ਪੈਦਾ ਹੋਇਆ, ਬਿਰਤੀ ਪੈਦਾ ਹੋ ਗਈ, ਹੰਕਾਰ ਮਿਟ ਗਿਆ, ਬਿਰਤੀ ਲੈ ਹੋ ਗਈ। ਜਾਂ ਤੇ ਹੰਕਾਰ ਕੀ ਪ੍ਰਤੀਤੀ ਕੀ ਉਤਪਤੀ ਲੈ ਕਹੀਏ ਹੈ। इस रीति से उत्तर उत्तर हंकार आदि और तिनके ज्ञान की जो उत्पत्ति ताके हेतु पूर्व पूर्व मिथ्या हंकार आदि करके ज्ञान जन्य संस्कार बने हैं। ਪਹਿਲਾਂ ਦੇਖੀ ਹੋਈ ਵਸਤੂ ਦਾ ਗਿਆਨ ਹੈ, ਫਿਰ ਹੰਕਾਰ ਪੈਦਾ ਹੋਇਆ, ਤਾਂ ਫਿਰ ਉਹਨੇ ਕਿਹਾ ਵੀ ਮੈਂ ਜਾਣਦਾ ਹਾਂ, ਤਾਂ ਅਧਿਆਸ ਪੈਦਾ ਹੋਇਆ। ਜੇ ਨਹੀਂ ਵਸਤੂ ਨੂੰ ਜਾਣਦਾ, ਪੂਰਬ ਚ ਨਹੀਂ ਦੇਖੀ, ਤਾਂ ਵਸਤੂ ਚ ਹੰਕਾਰ ਪੈਦਾ ਨਹੀਂ ਹੋਏਗਾ, ਤਾਂ ਉਹਦਾ ਜਿਹੜਾ ਇਹ ਅਧਿਆਸ ਨਹੀਂ ਬਣੇਗਾ।
ਇੱਥੇ ਅਧਿਆਸ ਦਾ ਹੇਤੂ ਇੱਕ ਤਾਂ ਗਿਆਨ ਸੰਸਕਾਰ ਬਣ ਗਿਆ ਔਰ ਇੱਕ ਹੰਕਾਰ।
ਹੰਕਾਰ ਬਣ ਗਿਆ। ਜੋ ਐਸੇ ਕਹੇ, ਜੇ ਕੋਈ ਬੰਦਾ ਇਦਾਂ ਕਰ, ਉੱਤਰ ਉੱਤਰ ਹੰਕਾਰ ਆਦਿ ਕਰਕੇ ਅਧਿਆਸ ਵਿਖੇ, तो यद्यपि पूर्व पूर्व अध्यास के संस्कार हेतु बने हैं, चलो, यद्यपि तथापि प्रथम उत्पन्न जो अहंकार और ताका ज्ञान ताके हेतु संस्कार बने नहीं, क्योंकि जो ताके पूर्व अहंकार उत्पन्न हुआ होवे तो ताके ज्ञान के संस्कार भी होवे। सो प्रथम अहंकार में पूर्व और अहंकार हुआ नहीं, तैसे सर्व वस्तु के प्रथम अध्यास के हेतु संस्कार बने नहीं। ਉਹ ਕਹਿੰਦਾ ਵੀ ਜੇ ਵਸਤੂ ਦੇਖੀ ਹੋਵੇ ਤਾਂ ਹੰਕਾਰ ਨਾ ਬਣੇ। ਦੇਖੀ ਸੀ, ਪਤਾ ਨਹੀਂ, ਫਿਰ ਵੀ ਫਿਰ ਵੀ ਜਿਹੜਾ ਅਧਿਆਸ ਨਹੀਂ ਬਣਨਾ। तो यह शंका भी सिद्धांत के अज्ञान से ਹੋਵੇ। ਜਿਹਨੂੰ ਸਿਧਾਂਤ ਦਾ ਨਹੀਂ ਪਤਾ, ਇਹ ਸ਼ੰਕਾ ਵੀ ਉਸ ਆਦਮੀ ਨੂੰ ਹੋਊਗੀ, ਕਿਉਂਕਿ ਇਹ ਵੇਦਾਂਤ ਦਾ ਸਿਧਾਂਤ ਹੈ ਕਿ ਇੱਕ ਬ੍ਰਹਮ और ईश्वर और जीव, अविद्या और अविद्या का चैतन्य से संबंध और अनादि वस्तु का भेद, ਇਹ ਸਾਰੀਆਂ ਚੀਜ਼ਾਂ ਰਲ ਕੇ ਇਹ ਖਟ ਵਸਤੂ ਸਰੂਪ ਸੇ ਅਨਾਦਿ ਹੈ। ਇੱਕ ਪ੍ਰਵਾਹ ਤੋਂ ਅਨਾਦਿ, ਜਿਹਦਾ ਸੰਸਾਰ ਪ੍ਰਵਾਹ ਤੋਂ ਅਨਾਦਿ, ਮਾਇਆ ਸੰਸਾਰ ਤੋਂ ਅਨਾਦਿ। ਇੱਕ ਪਾਸੇ ਮਾਇਆ ਖਤਮ ਹੋ ਰਹੀ, ਇੱਕ ਪਾਸੇ ਪੈਦਾ ਹੋ ਰਹੀ। ਇੱਕ ਪਾਸੇ ਬਿਲਡਿੰਗਾਂ ਬਣਦੀਆਂ ਨੇ, ਇੱਕ ਪਾਸੇ ਅਬੋਲਿਸ਼ ਹੋ ਰਹੀਆਂ ਨੇ। ਹਾਂਜੀ, ਇੱਕ ਪਾਸੇ ਸੰਸਾਰ ਪੈਦਾ ਹੋ ਰਿਹਾ, ਇੱਕ ਪਾਸੇ ਮਰ ਰਿਹਾ। ਔਰ ਜਿਹੜੀ ਇਹ ਇਹਨੂੰ ਪ੍ਰਵਾਹ ਕਰਕੇ ਅਨਾਦਿ ਕਹਿੰਦੇ ਆ, ਈਸ਼ਵਰ ਵੈਸੇ ਅਨਾਦਿ ਹੈ। ਤੋ ਇਹ ਕਹਿੰਦਾ ਕਿ ਵੇਦਾਂਤ ਦਾ ਸਿਧਾਂਤ ਹੈ, ਬ੍ਰਹਮ ਇੱਕ ਹੈ, ਔਰ ਈਸ਼ਵਰ ਜੀਵ ਦੋ ਭੇਦ ਕਰਕੇ ਹੈ। ਫਿਰ ਇਹ 'ਚ ਅਵਿਦਿਆ ਆ, ਅਵਿਦਿਆ ਦਾ ਚੈਤਨਯ ਸੇ ਸੰਬੰਧ ਹੈ ਔਰ ਅਨਾਦਿ ਵਸਤੂ ਕਾ ਭੇਦ ਹੈ। ਇਹ ਖੱਟ ਜਿਹੜੀਆਂ ਵਸਤੂਆਂ ਸਰੂਪ ਸੇ ਅਨਾਦਿ ਹਨ, ਜਾਂ ਵਸਤੂ ਕੀ ਉਤਪਤੀ ਹੋਵੇ ਨਹੀਂ ਸੋ ਵਸਤੂ ਸਰੂਪ ਸੇ ਅਨਾਦਿ ਕਹੀ ਹੈ। ਇਹ ਅਲਜਬਰੇ ਵਾਂਗੂ ਸਵਾਲ ਜਿਹੜਾ ਨਾ ਨਾਲ ਇੱਕ ਦਾ ਇੱਕ ਲੱਗਣਾ ਫਿਰ ਗੱਲ ਨਿਕਲਣੀ। ਇਹ ਹੁਣ ਕਹਿੰਦਾ ਵੀ ਜਿਹੜੀ ਵਸਤੂ ਉਤਪਤੀ ਹੋਵੇ ਨਹੀਂ ਸੋ ਵਸਤੂ ਸਰੂਪ ਸੇ ਅਨਾਦਿ ਕਹੀ ਹੈ। ਹਾਂ, ਹੁਣ ਈਸ਼ਵਰ ਵੀ ਪੈਦਾ ਨਹੀਂ ਹੋਇਆ, ਬ੍ਰਹਮਾ ਵੀ ਪੈਦਾ ਨਹੀਂ ਹੋਇਆ, ਜੀਵਾਤਮਾ ਵੀ ਕਹਿੰਦੇ ਪੈਦਾ ਨਹੀਂ ਕੀਤੀ, ਅਵਿਦਿਆ ਵੀ ਔਰ ਅਵਿਦਿਆ ਦਾ ਚੈਤਨਯ ਨਾਲ ਸੰਬੰਧ ਤੇ ਅਨਾਦਿ ਵਸਤੂ ਕਾ ਭੇਦ। ਇਹ ਸਾਰੀਆਂ ਵਸਤੂਆਂ ਨਾ ਆਪਣੇ ਆਪ ਪੈਦਾ ਹੁੰਦੀਆਂ ਨੇ, ਇਹਨਾਂ ਨੂੰ ਪੈਦਾ ਕਰਨ ਵਾਲਾ ਕੋਈ ਨਹੀਂ, ਇਹਨਾਂ ਨੂੰ ਇਸ ਕਰਕੇ ਅਨਾਦਿ ਕਹਿੰਦੇ ਆ। ਇਨ ਖਟ ਕੀ ਉਤਪਤੀ ਹੋਵੇ ਨਹੀਂ, ਇਹਨਾਂ ਛੇਆਂ ਦੀ ਉਤਪਤੀ ਨਹੀਂ ਹੁੰਦੀ ਜਦ ਇਹ ਸਵੈਂ ਸਵਰੂਪ ਸੇ ਅਨਾਦਿ ਹੈ। ਹੰਕਾਰ ਆਦਿ ਕੀ तो श्रुति से उत्पत्ति कही है। ਜਾਂ ਤੇ ਸਰੂਪ ਸੇ ਅਨਾਦਿ ਯਦਿਪਿ ਹੰਕਾਰ ਆਦਿ ਕੇ ਨਹੀਂ ਤਥਾਪਿ ਪ੍ਰਵਾਹ ਰੂਪ ਤੇ ਸਰਵ ਵਸਤੂ ਅਨਾਦਿ। ਸਮਝਣਾ ਇਹਨੂੰ, ਸਰੂਪ ਸੇ ਅਨਾਦਿ ਯਦਿਪਿ ਹੰਕਾਰ ਆਦਿਕ ਨਹੀਂ, ਸਰੂਪ ਹੈ ਨਹੀਂ ਉਹਨਾਂ ਦਾ ਕੋਈ ਵੀ, ਹੰਕਾਰ ਦਾ ਸਰੂਪ ਤਾਂ ਦਿਖ ਜਾਵੇ, ਦਿਖਦਾ ਹੀ ਨਹੀਂ, ਸਰੂਪ ਤੋਂ ਅਨਾਦਿ। ਔਰ ਤਥਾਪਿ ਪ੍ਰਵਾਹ ਰੂਪ ਤੇ ਸਰਵ ਵਸਤੂ ਅਨਾਦਿ ਹੈ। ਹੰਕਾਰ ਕਦੇ ਪੈਦਾ ਹੁੰਦਾ ਕਦੇ ਹਟ ਜਾਂਦਾ, ਪ੍ਰਵਾਹ ਹੀ ਹੈ, ਚੱਲਦਾ। ਸਰਵ ਵਸਤੂ का प्रवाह दूर होवे नहीं। अनादिकाल से ऐसा समय कोई पूर्व हुआ नहीं जहां समय कोई घट होवे नहीं, जहां ते घट का प्रवाह अनादि है। इस रीति से सर्व वस्तु का प्रवाह अनादि है। प्रलय काल में भी सुखोपति की न्याय सर्व वस्तु संस्कार रूप होए के रहे हैं। ਪ੍ਰਲय ਕਾਲ ਵਿੱਚ ਵੀ ਸਾਰੀਆਂ ਵਸਤੂਆਂ ਦੇ ਸੰਸਕਾਰ ਜਿਹੜੇ ਰਹਿੰਦੇ ਨੇ। ਇਹੀ ਵਜ੍ਹਾ ਹੈ ਅੱਜ ਮਨੁੱਖ ਆਪਣੇ ਅੰਦਰੋਂ ਆਪਣੇ ਸੰਸਕਾਰਾਂ ਦੇ ਹਿਸਾਬ ਨਾਲ ਪਤਾ ਨਹੀਂ ਕੀ ਕੁਝ ਬਣਾਈ ਜਾਂਦਾ। ਵੀ ਦੇਖੋ, ਕੱਪੜਾ, ਖਾਣ ਵਾਲੇ ਪਦਾਰਥ ਹੈ, ਮਸ਼ੀਨਰੀ ਹੈ, ਬਿਲਡਿੰਗਾਂ ਆ, ਜਹਾਜ਼ ਹੈ, ਸਾਈਕਲ, ਜਿੱਥੋਂ ਵੀ ਛੋਟੀ ਤੋਂ ਛੋਟੀ ਚੀਜ਼ ਤੋਂ ਲੈ ਕੇ ਵੱਡੀ ਵੱਡੀ ਚੀਜ਼ ਤੱਕ, ਕਿਤੇ ਤੋਂ ਕਿਤੇ ਨਵੀਂ ਤੋਂ ਨਵਾਂ, ਨਵੇਂ ਤੋਂ ਨਵਾਂ ਰੂਪ ਆ ਰਿਹਾ। ਇਹ ਆਪਣੇ ਸੰਸਕਾਰਾਂ ਨਾਲ ਹੀ ਉਹਨੂੰ ਪੈਦਾ ਕਰੀ ਜਾ ਰਿਹਾ। ਯਾਨੀ ਸਰਵ ਵਸਤੂ ਸੰਸਕਾਰ ਰੂਪ ਹੋਏ ਕੇ ਰਹੇ हैं। ਜਾਂ ਤੇ प्रपंच का प्रवाह अनादि होने ते प्रपंच अनादि कहिए हैं। ऐसा जाको ज्ञान नहीं ताकू जे शंका हो। ਜਿਹਨੂੰ ਇਹ ਗਿਆਨ ਨਹੀਂ, ਉਹਨੇ ਸ਼ੰਕਾ। ਸ਼ੰਕਾ ਕਿਹੜੀ? जो प्रथम अध्यास हेतु संस्कार बना नहीं और सिद्धांत में किसी अहंकार आदि के वस्तु का अध्यास सर्व में प्रथम है नहीं, किंतु अपने से पूर्व पूर्व अध्यास से संपूर्ण उत्तर है, शंका बने नहीं।
इस रीति से सजाति के पूर्व ज्ञान जन्य संस्कार से अहंकार आदि के बंध का अध्यास बने। ਸਜਾਤੀ, ਰੱਸੀ ਦਾ ਸੱਪ ਦਾ ਸਜਾਤੀ ਭੇਦ ਹੈ। ਪੂਰਬ ਗਿਆਨ ਪਹਿਲਾਂ ਦੇਖਿਆ ਸੀ, ਹੁਣ ਨਹੀਂ। ਉਹਦੇ ਜਿਹੜੇ ਪੂਰਬ ਦੇਖੇ ਦੇ ਸੰਸਕਾਰ ਹੈ, ਹੰਕਾਰ ਆਦਿਕ, ਇਹ ਬੰਧ ਕਾ ਅਧਿਆਸ ਬਣਦੇ ਆ। ਜੇ ਪ੍ਰਥਮ ਪਾਦ ਕਾ ਅਰਥ ਹੈ, ਜਿਹੜਾ ਦੋਹਰਾ ਬੋਲਿਆ ਨਾ, ਉਹਦਾ ਅਰਥ ਕੀਤਾ ਨੇ। ਹਾਂਜੀ, ਪ੍ਰਮੇਯ ਦੋਸ਼ ਕਾ ਖੰਡਨ।